ਕਿਰਦਾਰ ਤੇ ਸਾਡਾ ਸੀਗਾ ਕਿ ਅਸੀਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਂਦੇ ਸੀ, ਪਰ ਹੁਣ ਸਾਡਾ ਕਿਰਦਾਰ ਇਸ ਤਰ੍ਹਾਂ ਦਾ ਬਣਿਆ ਪਿਆ ਕਿ ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਨਹੀਂ ਬਖਸ਼ਦੇ। Sukhvir badal ਦੀ ਕੁੜੀ ਦਾ ਵਿਆਹ ਸੀਗਾ, ਮੁੰਡੇ ਕੁੜੀ ਦੀਆਂ ਵੀਡੀਓ ਸਾਰਿਆਂ ਨੇ ਦੇਖੀਆਂ ਨੇ, ਮੈਂ ਵੀ ਦੇਖੀਆਂ। ਉਹਦੇ ਥੱਲੇ ਕਮੈਂਟ ਪੜ੍ਹਿਓ ਤੁਸੀਂ, ਪੜ੍ਹਦਿਆਂ ਨੂੰ ਸ਼ਰਮ ਆਉਂਦੀ ਹੈ ਤੇ ਇਹਨਾਂ ਬੇਗੈਰਤਾਂ ਨੂੰ ਲਿਖਦਿਆਂ ਨੂੰ ਸ਼ਰਮ ਨਹੀਂ ਆਉਂਦੀ। ਸਾਡੀ ਲੜਾਈ ਪ੍ਰਕਾਸ਼ ਬਾਦਲ ਨਾਲ, ਸੁਖਬੀਰ ਬਾਦਲ ਨਾਲ, ਹਰਸਿਮਰਤ ਮਜੀਠੀਆ ਨਾਲ, ਜਿਹਦੇ ਨਾਲ ਮਰਜ਼ੀ ਹੋ ਸਕਦੀ ਹੈ। ਬੱਚਿਆਂ ਨਾਲ ਕੀ ਲੜਾਈ ਹੈ? ਕੁੜੀ ਨੂੰ ਤੁਸੀਂ ਕੀ ਤੁਹਾਡੇ ਮਾਂ ਪਿਓ ਨੇ ਨਹੀਂ ਵਿਆਹ ਕਰਾਇਆ, ਤੁਹਾਡਾ ਨਹੀਂ ਜਨਮ ਹੋਇਆ, ਕਿ ਜਾਂ ਤੁਹਾਡੀਆਂ ਭੈਣਾਂ ਨੇ ਵਿਆਹ ਨਹੀਂ ਕਰਾਇਆ, ਜਾਂ ਤੁਹਾਡੇ ਭਾਣਜੇ ਭਾਣਜੀਆਂ ਨਹੀਂ ਹੋਏ, ਜਾਂ ਤੁਸੀਂ ਆਪਦੀਆਂ ਕੁੜੀਆਂ ਨਹੀਂ ਵਿਆਹੁਣੀਆਂ? ਕੀ ਯਾਰ ਤੁਹਾਡੀ ਸ਼ਰਮ ਲਾਹੀ ਵੀ ਆ? ਮੇਰੇ ਡੈਡੀ ਨੇ ਸਾਰੀ ਉਮਰ ਸਿਮਰਨਜੀਤ ਮਾਨ ਦੀ ਸਪੋਰਟ ਕੀਤੀ ਆ, ਬਾਦਲ ਨੂੰ ਕਦੇ ਵੋਟ ਨਹੀਂ ਪਾਈ। ਇੱਥੋਂ ਤੱਕ ਕਿ ਸੁਮੇਧ ਸੈਣੀ ਸਾਡੇ 92 93 ਚ ਐਸਐਸਪੀ ਹੁੰਦਾ ਸੀ, ਬੜੇ ਧਰਨੇ ਮੁਜ਼ਾਹਰੇ 'ਚ ਇਹਨਾਂ ਨੇ ਉਹਦੇ ਤੋਂ ਡਾਂਗਾਂ ਖਾਧੀਆਂ, ਹਨਾ। ਤੇ ਜਦੋਂ 97 'ਚ ਇਹਨੇ ਉਹਨਾਂ ਨੂੰ ਸਰਦਾਰੀਆਂ ਦਿੱਤੀਆਂ ਤੇ ਐਂ ਸੀਗਾ ਯਾਰ ਵੀ ਇਹ ਮਰ ਜੇ ਸਾਲਾ ਕਿਹੜੇ ਵੇਲੇ, ਇਹ ਵੀ ਮਤਲਬ ਖਤਮ ਹੋ ਜੇ, ਹਨਾ ਇਹ। ਪਰ ਜਦੋਂ ਉਹ ਆਪਦੀ ਅਖੀਰਲੀ ਚੋਣ ਹਾਰ ਗਿਆ, ਉਹਦਾ ਮੁੰਡਾ ਹਾਰ ਗਿਆ, ਪਾਰਟੀ ਖਤਮ ਹੋ ਗਈ, ਜਿਹੜਾ ਸਾਮਰਾਜ ਉਹਨੇ ਸਿੱਖਾਂ ਦੀਆਂ ਮੁੰਡਿਆਂ ਦੀਆਂ ਲਾਸ਼ਾਂ ਦੇ ਚਿਣ ਚਿਣ ਕੇ ਬਣਾਇਆ ਸੀ, ਉਹਦੇ ਅੱਖਾਂ ਸਾਹਮਣੇ ਢਹਿ ਢੇਰੀ ਹੋ ਗਿਆ। ਤੇ ਇਹ ਇੱਕ ਇਦੋਂ ਵੱਡੀ ਇੱਕ ਪੋਲੀਟੀਸ਼ਨ ਦੀ ਮੌਤ ਹੋਰ ਕੋਈ ਨਹੀਂ ਹੁੰਦੀ। ਸਾਡੇ ਲਈ ਤਾਂ ਬਾਦਲ ਉਦੋਂ ਹੀ ਮਰ ਗਿਆ ਸੀ ਬਾਈ, ਜਿੱਦੇ ਉਹਦੇ ਅੱਖਾਂ ਸਾਹਮਣੇ ਉਹਦੀ ਪਾਰਟੀ ਖਤਮ ਹੋ ਗਈ ਸੀ, ਉਹਦਾ ਸਾਰਾ ਕੁਝ ਢਹਿ ਢੇਰੀ ਹੋ ਗਿਆ ਸੀ। ਜਿਹੜੀ ਪੰਜਾਬ ਦੀ ਸਾਰਿਆਂ ਨਾਲੋਂ ਵੱਡੀ ਪਾਰਟੀ ਸੀ, ਅੱਜ ਉਹ ਦੋ ਚਾਰ ਐਮਐਲਏ ਨੂੰ ਤਰਸਦੀ ਤੁਰੀ ਫਿਰਦੀ ਹੈ। ਇੱਕ ਐਮਪੀ ਉਹਨਾਂ ਨੇ ਮਰ ਕੇ ਜਿਤਾਇਆ, ਉਹ ਜਿੱਤਦਾ ਨਹੀਂ ਸੀ, ਸਿਮਰਤ ਬਾਦਲ ਨੇ ਜਿੱਤਣਾ ਨਹੀਂ ਸੀਗਾ। ਫਿਰ ਵੀ ਚਲੋ ਵੱਖਰੀ ਗੱਲ ਆ, ਬੱਚੀ ਨਾਲ ਸਾਡਾ ਕੀ ਕਸੂਰ ਆ? ਐਡੀ ਗੰਦੀ ਭਾਸ਼ਾ ਤੁਸੀਂ ਵਰਤਦੇ ਹੋ, ਐਡੀ ਸੜੀਏ ਵੇ ਕਮੈਂਟ ਕਰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਇਹ ਜਿਹੜੀ ਸਾਡੀ ਸੋਚ ਹੈ ਨਾ, ਇਹ ਸਾਡਾ ਕਿਰਦਾਰ ਘੜਦੀ ਆ। ਸਾਡਾ ਕਿਰਦਾਰ ਤਾਂ ਬੜਾ ਉੱਚਾ ਸੀ ਯਾਰ। ਅਸੀਂ ਤਾਂ ਸਾਡੇ ਕੋਲ ਕਹਿੰਦੇ ਹੁੰਦੇ ਸੀ, ਪੱਗ ਵਾਲੇ ਕੋਲ ਇੱਕ ਕੋਈ ਔਰਤ ਆ ਕੇ ਖੜ੍ਹ ਜਾਂਦੀ ਤਾਂ ਉਹ ਫੀਲ ਕਰਦੀ ਆ ਵੀ ਮੈਂ ਸੇਫ ਮਹਿਸੂਸ ਕਰਦੀ ਹਾਂ, ਮੈਂ ਪੰਜਾਬੀ ਕੋਲੇ ਖੜ੍ਹੀ ਹਾਂ, ਮੈਂ ਸਰਦਾਰ ਕੋਲੇ ਖੜ੍ਹੀ ਹਾਂ। ਇਹ ਸਾਡੀਆਂ ਸਰਦਾਰੀਆਂ। ਸਾਰਾ ਪੰਜਾਬ ਰੌਲਾ ਪਾਈ ਜਾਂਦਾ ਜੀ, ਪੰਜਾਬ ਬਾਹਰ ਉੱਠ ਗਿਆ, ਪੰਜਾਬ ਖਤਮ ਹੋ ਜੂ, ਬਾਹਰ ਉੱਠ ਕੇ ਪੰਜਾਬ ਖਤਮ ਹੋ ਜੂ। 3.5 ਕਰੋੜ ਪੰਜਾਬੀ ਆ, ਸਾਰੇ ਬਾਹਰ ਆ ਜਾਓ, ਪੰਜਾਬ ਨਹੀਂ ਖਤਮ ਹੁੰਦਾ। ਤੇ ਜੇ ਅਸੀਂ ਆਪਦਾ ਕਿਰਦਾਰ ਭੁੱਲ ਗਏ ਤੇ ਭਾਵੇਂ 3.5 ਦਾ 3 ਕਰੋੜ ਪੰਜਾਬ 'ਚ ਜਾ ਕੇ ਵਸ ਜਾਓ, ਪੰਜਾਬ ਫੇਰ ਵੀ ਖਤਮ ਹੋ ਜਾਊਗਾ। ਆ ਬੱਬੂ ਮਾਨ ਦਾ, ਸਿੱਧੂ ਮੂਸੇਵਾਲਾ, ਕਰਨ ਔਜਲਾ, ਇਹਨਾਂ ਦੀ ਆਪਸ ਵਿੱਚ ਕੋਈ ਲੈਣਾ ਦੇਣਾ ਨਹੀਂ। ਇਹਨਾਂ ਦੇ ਇਹ ਕੰਟਰੋਵਰਸੀ ਪੈਦਾ ਕਰਦੇ ਆ, ਆਪਦੇ ਗੀਤ ਚਲਾਉਣ ਦੇ ਮਾਰੇ ਲੜਾਈਆਂ ਝਗੜੇ ਦਿਖਾਉਂਦੇ ਆ, ਪਰਸਨਲ ਇਹਨਾਂ ਦੀ ਕੋਈ ਲੜਾਈ ਨਹੀਂ ਹੁੰਦੀ। ਆ ਸਿੱਧੂ ਦੇ ਫੈਨ ਆ, ਉਹ ਬੱਬੂ ਮਾਨ ਨੂੰ ਗਾਲਾਂ ਕੱਢੀ ਜਾਣਗੇ, ਐਡੀਆਂ ਸੜੀਆਂ ਵਾਂਗ ਗਾਲਾਂ ਉਹਦੇ ਧੀਆਂ ਬੱਚਿਆਂ ਤੀਕਰ ਜਾਂਦੇ ਆ। ਬੱਬੂ ਮਾਨ ਵਾਲੇ ਆ, ਉਹ ਸਿੱਧੂ ਦੇ ਪਰਿਵਾਰ ਨੂੰ ਨਹੀਂ ਛੱਡਦੇ, ਐਡੀਆਂ ਸੜੀਆਂ ਵਾਂਗ ਗਾਲਾਂ ਕੱਢਦੇ ਆ। ਕਰਨ ਔਜਲੇ ਵਾਲੇ ਉਹ ਗਾਂਹਲਿਆਂ ਨੂੰ ਨਹੀਂ ਛੱਡਦੇ। ਅਸੀਂ ਗਾਣੇ ਸੁਣਨੇ ਆ, ਸਾਡਾ ਮਤਲਬ ਉੱਥੋਂ ਤੱਕ ਆ। ਅਸੀਂ ਆਪ ਦਾ ਕਿਰਦਾਰ ਕਿਉਂ ਸਿੱਟੀ ਜਾਂਦੇ ਹਾਂ? ਸਾਡਾ ਕੀ ਮਤਲਬ ਆ ਕਿਸੇ ਦੀ ਮਾਂ ਭੈਣ ਨੂੰ ਗਾਲ ਕੱਢਣ ਦਾ? ਜਾਂ ਇਹ ਸਾਡਾ ਕਿਰਦਾਰ ਆ ਯਾਰ? ਥੋੜ੍ਹੀ ਬਹੁਤ ਅਕਲ ਨੂੰ ਹੱਥ ਮਾਰੋ, ਜਿਹੜਾ ਤੁਹਾਡੇ ਜ਼ੁਬਾਨ ਚੋਂ ਨਿਕਲਦਾ ਉਹੀ ਤੁਹਾਡਾ ਕਿਰਦਾਰ ਤੈਅ ਕਰਦਾ। ਇਹੋ ਜਿਹਾ ਕਿਰਦਾਰ ਲੈ ਕੇ ਤਾਂ ਭਾਵੇਂ ਪੰਜਾਬ 'ਚ ਬੈਠੇ ਰਹੋ, ਚਾਹੇ ਜਿੱਥੇ ਮਰਜ਼ੀ ਰਹੋ, ਅਸੀਂ ਖਤਮ ਹੀ ਹੋਵਾਂਗੇ ਇੱਦਾਂ ਤਾਂ।
ਸੋ ਬੇਨਤੀ ਹੈ ਵੀਰਾ ਬਣ ਕੇ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਸਾਡਾ ਧੀਆਂ ਭੈਣਾਂ ਨਾਲ ਕੋਈ ਰੌਲਾ ਨਹੀਂ, Sukhvir badal ਨਾਲ ਰੌਲਾ ਰੱਖ ਤੁਸੀਂ, ਉਹਨੂੰ ਬੁਰਾ ਭਲਾ ਕਹੋ, ਉਹਦੇ ਏਡੀਆਂ ਕਮੇਡੀ ਵੀਡੀਓ ਬਣਾਉਂਦੇ ਆ, ਉਹਦਾ ਇੰਨਾ ਫਨ ਬਣਾਉਂਦੇ ਆ, ਜੋਕ ਬਣਾਉਂਦੇ ਆ, ਅਸੀਂ ਵੀ ਹੱਸਦੇ ਆ, ਵਧੀਆ ਚੀਜ਼ ਹੈ, ਚਲੋ ਕੋਈ ਗੱਲ ਨਹੀਂ, ਉਹਨੇ ਗਲਤੀ ਕੀਤੀ ਹੈ, ਉਹਨੂੰ ਭੁਗਤਣੀ ਚਾਹੀਦੀ ਹੈ। ਬੱਚਿਆਂ ਦਾ ਕੀ ਕਸੂਰ ਆ? ਉਹ ਤਾਂ ਬੱਚੀ ਹੈ ਯਾਰ ਸਾਡੀ, ਮੇਰੀਆਂ ਸਾਡੀਆਂ ਤਾਂ ਧੀਆਂ ਵਰਗੀ ਹੈ, ਤੁਹਾਡੀਆਂ ਭੈਣਾਂ ਵਰਗੀ ਹੈ, ਕੀ ਫਰਕ ਆ? ਐਡੀ ਗੰਦੀ ਭਾਸ਼ਾ, ਤੁਹਾਨੂੰ ਥੋੜ੍ਹੀ ਬਹੁਤ ਸ਼ਰਮ ਚਾਹੀਦਾ ਮੇਰਾ ਵੀਰ। ਕਮੈਂਟ ਕਰੋ ਜੀ ਸਦਕੇ ਕਰੋ, ਪਰ ਕੋਈ ਤਰੀਕਾ ਹੁੰਦਾ, ਕੋਈ ਸੱਭਿਅਕ ਭਾਸ਼ਾ ਹੁੰਦੀ। ਵਿਚਾਰ ਕਹਿੰਦੇ ਆ ਜਿੰਨੇ ਮਰਜ਼ੀ ਸਖਤ ਹੋਣ ਫਰਕ ਨਹੀਂ ਪੈਂਦਾ, ਪਰ ਭਾਸ਼ਾ ਸੱਭਿਅਕ ਹੋਣੀ ਚਾਹੀਦੀ ਹੈ। ਕਮੈਂਟ ਕਰੋ, ਕਿਸੇ ਨਾਲ ਤੁਹਾਡੇ ਨਹੀਂ ਵਿਚਾਰ ਮਿਲਦੇ ਬੇਸ਼ੱਕ ਦੀ ਡਿਨਾਈ ਕਰੋ, ਮੈਨੂੰ ਵੀ ਮੇਰੀ ਕੋਈ ਗੱਲ ਚੰਗੀ ਲੱਗੀ ਬੇਸ਼ੱਕ ਦੀ ਤੁਸੀਂ ਉਹ ਚੀਜ਼ ਨੂੰ ਡਿਨਾਈ ਕਰ ਸਕਦੇ ਹੋ, ਪਰ ਗਾਲਾਂ ਕੱਢਣਾ ਯਾਰ ਇਹ ਤਾਂ ਕੋਈ ਸੈਂਸ ਨਹੀਂ ਬਣਦੀ। ਮਾਂ ਭੈਣ ਕਰੀ ਜਾਂਦੇ ਹੋ ਤੁਸੀਂ, ਏਡੀਆਂ ਗੰਦੀ ਤੁਹਾਡੀ ਭਾਸ਼ਾ ਸੀ ਉੱਥੇ ਇੱਕ ਦੋ ਮੁੰਡਿਆਂ ਦੀ, ਯਾਰ ਮੈਨੂੰ ਸ਼ਰਮ ਆਉਂਦੀ ਪੜ੍ਹਦੇ ਨੂੰ ਯਾਰ, ਵੀ ਕੀ ਕਹਾਂ ਯਾਰ ਇਹ ਤੁਹਾਨੂੰ। ਸੰਭਲ ਸਕਦੇ ਆ ਵੀਰੋ, ਸੰਭਲਿਓ, ਇਹ ਤੁਹਾਡਾ ਕਿਰਦਾਰ ਤੁਸੀਂ ਆਪਦਾ ਖਤਮ ਕਰੀ ਜਾਂਦੇ। ਇਹ ਪੰਜਾਬੀਆਂ ਦਾ, ਸਿੱਖਾਂ ਦਾ ਇਹ ਕਿਰਦਾਰ ਹੈ ਨਹੀਂਗਾ। ਪੰਜਾਬ ਬਾਹਰ ਆਉਣ ਨਾਲ ਖਤਮ ਨਹੀਂ ਹੋਣਾ। ਆਹ ਕਿਰਦਾਰ ਜਿੱਦੇ ਅਸੀਂ ਆਪਦਾ ਲੂਜ਼ ਕਰ ਗਏ, ਉਦੋਂ ਪੰਜਾਬ, ਸਿੱਖੀ ਸਭ ਕੁਝ ਖਤਮ ਹੋ ਜਾਊਗਾ। ਮਿਹਰਬਾਨੀ ਜੀ। ਗੁੱਸਾ ਲੱਗਿਆ ਤੇ ਆਪਦਾ ਤੁਸੀਂ ਵੀਡੀਓ ਕੱਢ ਕੇ ਉਹਦੇ ਥੱਲੇ ਕਮੈਂਟ ਪੜ੍ਹ ਲਿਓ, ਫਿਰ ਮੈਨੂੰ ਦੱਸ ਦਿਓ ਵੀ ਹਾਂ ਭਾਈ ਤੂੰ ਸਹੀ ਹੈ ਕੋਈ ਗਲਤ ਆ, ਹਨਾ। ਤੇ ਸੰਭਲ ਕੇ ਥੋੜ੍ਹਾ ਜਿਹਾ ਮੇਰਾ ਵੀ। ਧੰਨਵਾਦ ਜੀ ਸਾਰਿਆਂ ਦਾ।